ਅੱਜ ਟੋਲ ਪਲਾਜ਼ਾ ਨਿੱਝਰਪੁਰੇ ਜੰਡਿਆਲਾ ਗੁਰੂ ਵਿਖੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਵਾ ਟੋਲ ਪਲਾਜ਼ੇ ਬੰਦ ਕੀਤੇ ਹੋਏ ਆ ਲਗਾਤਾਰ। ਅੱਜ ਫੇਰ ਗਾਂਹ ਅੱਗੇ ਤੇ 21 ਤਰੀਕ ਤੱਕ ਜਿਹੜੇ ਬੰਦ ਕੀਤੇ ਜਾ ਰਹੇ ਆ, ਉਹਦੇ ਸੰਬੰਧ ਵਿੱਚ ਆਗੂ ਅੱਗੇ ਗੱਲਬਾਤ ਕਰ ਲੈਣੇ। ਬਾਈ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਪਰਮਿੰਦਰ ਸਿੰਘ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਆਗੂ, ਜ਼ਿਲ੍ਹਾ ਅੰਮ੍ਰਿਤਸਰ। ਜੋ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਲਗਾਤਾਰ ਸੰਘਰਸ਼ ਜਾਰੀ ਹੈ, ਜੋ ਕਿਸਾਨਾਂ ਦੇ ਉੱਤੇ ਸਰਕਾਰ ਵੱਲੋਂ ਜ਼ਬਰ ਕੀਤਾ ਗਿਆ, ਉਸ ਦੇ ਵਿਰੁੱਧ ਲਗਾਤਾਰ ਜਥੇਬੰਦੀ ਸੰਘਰਸ਼ ਦੇ ਮੈਦਾਨ 'ਚ ਹੈ, ਕਿਉਂਕਿ ਜ਼ਬਰ ਕਿਸੇ ਤੇ ਵੀ ਕਰਨਾ, ਉਹ ਭਾਵੇਂ ਕੋਈ ਵੀ ਆ, ਸੰਘਰਸ਼ ਕਰਨ ਦਾ ਹਰ ਇੱਕ ਨੂੰ ਹੱਕ ਆ, ਪਰ ਜਦੋਂ ਸਰਕਾਰਾਂ ਜ਼ਬਰ ਕਰਦੀਆਂ, ਉਹਨਾਂ ਦੇ ਖਿਲਾਫ ਲੋਕਾਂ ਨੂੰ ਇਕਜੁੱਟ ਹੋਣਾ ਚਾਹੀਦਾ ਤੇ ਲੜਦੇ ਲੋਕ ਜਿਹੜੇ ਆ, ਭਾਵੇਂ ਉਹ ਕੋਈ ਵੀ ਜਥੇਬੰਦੀ ਆ, ਉਹਨਾਂ ਨੂੰ ਹਮੇਸ਼ਾ ਹੀ ਜਿਹੜੇ ਲੜਨ ਵਾਲੇ ਲੋਕਾਂ ਦਾ ਸਾਥ ਦੇਣਾ ਚਾਹੀਦਾ। ਸਰਕਾਰ ਵੱਲੋਂ ਉੱਥੇ ਆਪਣੇ ਬਾਰਡਰ ਤੇ ਸ਼ੰਭੂ ਬੈਰੀਅਰ ਦੇ ਉੱਤੇ, ਖਨੌਰੀ ਬੈਰੀਅਰ ਉੱਤੇ ਜੋ ਅਣਮਨੁੱਖੀ ਤਸ਼ੱਦਦ ਢਾਇਆ ਗਿਆ, ਉਸ ਦੇ ਖਿਲਾਫ ਲਗਾਤਾਰ ਸੰਘਰਸ਼ ਦੇ ਮੈਦਾਨ 'ਚ ਡਟੇ ਹੋਈ ਆ ਬੀਕੇਯੂ ਏਕਤਾ ਉਗਰਾਹਾਂ। ਭਾਵੇਂ ਕਿ ਸਾਡੀ ਜਥੇਬੰਦੀ ਉਹਨਾਂ ਫੋਰਮਾਂ ਦੇ ਵਿੱਚ ਸ਼ਾਮਲ ਨਹੀਂ ਹੈ ਜਿਨ੍ਹਾਂ ਨੇ ਦਿੱਲੀ ਕੂਚ ਕੀਤਾ ਸੀ, ਪਰ ਸਾਡੀ ਜਥੇਬੰਦੀ ਉਹਨਾਂ ਦੇ ਨਾਲ ਤਾਲਮੇਲ ਸੰਘਰਸ਼ ਦੇ ਵਿੱਚ ਉਹਨਾਂ ਦੀ ਹਮਾਇਤ ਦੇ ਉੱਤੇ ਲਗਾਤਾਰ ਪੂਰੇ Punjab ਦੇ ਟੋਲ ਪਲਾਜ਼ੇ ਫ੍ਰੀ ਕੀਤੇ ਹੋਏ ਆ। ਨਾਲ ਦੀ ਨਾਲ ਜਿਹੜਾ ਵਾ ਉਹ ਵੱਡੇ ਬੀਜੇਪੀ ਦੇ ਆਗੂ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਤੇ ਕੇਵਲ ਢਿੱਲੋਂ, ਉਹਨਾਂ ਦੇ ਘਰਾਂ ਦੇ ਅੱਗੇ ਪੱਕੇ ਮੋਰਚੇ ਲਾਏ ਹੋਏ ਆ। ਨਾਲ ਦੀ ਨਾਲ ਪਹਿਲਾਂ 17 ਤੋਂ 18 ਤਰੀਕ ਤੱਕ ਦਾ ਇਹ ਪ੍ਰੋਗਰਾਮ ਸੀ, ਉਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਪ੍ਰੋਗਰਾਮ 21-22 ਤਰੀਕ ਤੱਕ ਵਧਾ ਦਿੱਤਾ ਗਿਆ ਵਾ। ਸੋ ਇਨ ਬਿਨ ਲਾਗੂ ਕਰਦੇ ਹੋਏ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਜੋ ਪ੍ਰੋਗਰਾਮ ਵੀ ਉਸ ਨੂੰ ਜਿਉਂ ਦੀ ਤਿਉਂ ਚਾਲੂ ਰੱਖਿਆ ਵਾ। ਨਾਲ ਦੀ ਨਾਲ ਜਿਹੜੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਫੈਸਲਾ ਦਿੱਤਾ ਗਿਆ ਵਾ, ਉਸ ਨੂੰ ਵੀ ਪੂਰੇ ਜ਼ੋਰਦਾਰ ਤਰੀਕੇ ਨਾਲ ਲਾਗੂ ਕਰ ਰਹੀ ਆ ਤੇ ਸਰਕਾਰ ਜਿਹੜੀ ਜ਼ਬਰ ਤੇ ਉਤਰੀ ਆ, ਜੋ ਕਿੱਲ ਵਿਛਾ ਰਹੀ ਆ, ਜੋ ਅੱਥਰੂ ਗੈਸ ਦੇ ਗੋਲੇ ਚਲਾ ਰਹੀ ਆ, ਉਸ ਦੇ ਖਿਲਾਫ ਲੋਕਾਂ ਨੂੰ ਲਾਮਬੰਦ ਕਰ ਰਹੇ ਆ।
ਸਰ, ਜਿਸ ਤਰ੍ਹਾਂ ਤਿੰਨ ਮੀਟਿੰਗਾਂ ਪਹਿਲਾਂ ਹੋ ਚੁੱਕੀਆਂ ਔਰ ਚੌਥੀ ਮੀਟਿੰਗ ਰਾਤੀ ਹੋਈ ਹੈ, ਕੋਈ ਸਿੱਟਾ ਨਹੀਂ ਨਜ਼ਰ ਆਇਆ ਨਿਕਲਦਾ।
ਵੇਖੋ, ਸਰਕਾਰ ਡੰਗ ਟਪਾਊ ਨੀਤੀ ਤੇ ਆ। ਸਰਕਾਰ ਚਾਹੁੰਦੀ ਆ ਵੀ ਇਹ ਲੋਕ ਆਪੇ ਘਰਾਂ 'ਚ ਬਹਿ ਜਾਣ, ਖਿੱਲਰ ਪੁੱਲਰ ਜਾਣ, ਆਪਾਂ ਮੀਟਿੰਗਾਂ ਕਰਕੇ ਟਾਈਮ ਕੱਢੀਏ। ਪਰ ਉਸ ਨੂੰ ਇਹ ਨਹੀਂ ਪਤਾ ਵੀ ਬੜਾ ਵੱਡਾ ਐਸਕੇਐਮ ਜੋ ਆ, ਉਹ ਇਹਦੇ ਉੱਤੇ ਐਸਕੇਐਮ ਦੇ ਲੀਡਰਾਂ ਵੱਲੋਂ ਗਹਿਰੀ ਨਿਗਾਹ ਬਣਾਈ ਹੋਈ ਆ। ਜਿੱਦਾਂ ਵੀ ਕੋਈ ਫੈਸਲਾ ਵੱਡਾ ਕਰਨਾ ਪਿਆ ਐਸਕੇਐਮ ਨੂੰ, ਐਸਕੇਐਮ ਕਰੂਗਾ। ਸਰਕਾਰ ਡੰਗ ਟਪਾਊ ਨੀਤੀ ਤੇ ਚੱਲ ਰਹੀ ਆ। ਅਜੇ ਤੱਕ ਮੀਟਿੰਗਾਂ ਦੇ ਵਿੱਚ ਕੋਈ ਪ੍ਰਪੋਜ਼ਲ ਇਹੋ ਜਿਹਾ ਨਹੀਂ ਦਿੱਤਾ ਜਿਹਦੇ ਨਾਲ ਕਿਸਾਨੀ ਦਾ ਜਾਂ ਕਿਸਾਨਾਂ ਦਾ ਭਲਾ ਹੋਊਗਾ। ਸਿਰਫ ਤੇ ਸਿਰਫ ਡੰਗ ਟਪਾਊ ਨੀਤੀ ਦੇ ਤਹਿਤ ਅੱਗੇ ਵਧਿਆ ਜਾ ਰਿਹਾ।
2024 ਦੇ ਵਿੱਚ ਚੋਣ ਜਾਬਤਾ ਵੀ ਲੱਗ ਸਕਦਾ ਲੋਕ ਸਭਾ ਚੋਣਾਂ ਦਾ।
ਬਿਲਕੁਲ, ਉਹ ਵੀ ਉਡੀਕ ਰਹੇ ਆ ਵੀ ਚੋਣ ਜਾਬਤਾ ਲੱਗ ਜਾਏ ਤੇ ਅਸੀਂ ਇਹਦੇ ਵਿੱਚੋਂ ਬਾਹਰ ਨਿਕਲ ਜਾਈਏ। ਪਰ ਇਹ ਸਰਕਾਰ ਦੀ ਜੋ ਅੰਦੋਲਨ ਆ, ਜੋ ਸਰਕਾਰ ਦੀ ਫਿਰਕਾ ਪ੍ਰਸਤੀ ਨੀਤੀ ਆ, ਉਸ ਦੇ ਖਿਲਾਫ ਇੱਕ ਜ਼ਬਰ ਦੇ ਵਿਰੋਧ ਦੇ ਵਿੱਚ ਜੋ ਇੱਕ ਕਿਸਾਨਾਂ ਨੇ ਗੱਲ ਸ਼ੁਰੂ ਕੀਤੀ ਆ, ਇਹ ਲੋਕਾਂ ਤੱਕ ਜਾਊਗੀ ਤੇ ਲੋਕ ਜਿਹੜੇ ਆ, ਜਿਹੜੀ ਸਰਕਾਰ ਇਹਨਾਂ ਨੂੰ ਭਰਮਾ ਕੇ ਵੋਟਾਂ ਤੱਕ ਲੈ ਜਾਂਦੀ ਹੈ। ਪਿਛਲੀ ਵਾਰੀ ਇਹਨਾਂ ਨੇ ਪੁਲਵਾਮਾ ਅਟੈਕ ਦਾ ਰੌਲਾ ਪਾ ਕੇ ਵੋਟਾਂ ਲਈਆਂ ਸੀ, ਇਸ ਵਾਰ ਰਾਮ ਮੰਦਿਰ ਦੇ ਨਾਂ ਤੇ ਵੋਟਾਂ ਲੈਣੀਆਂ ਚਾਹੁੰਦੇ ਆ। ਪਰ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਹੋਰ ਕਿਸਾਨ ਜਥੇਬੰਦੀਆਂ, ਐਸਕੇਐਮ, ਉਹ ਇਹ ਜਿਹੜਾ ਫਿਰਕਾ ਪ੍ਰਸਤੀ ਦਾ ਪੱਤਾ ਜਿਹੜਾ ਇਹਨੂੰ ਫੇਲ ਕਰਨਗੀਆਂ ਤੇ ਅਸਲ ਮੁੱਦਿਆਂ ਤੇ ਜਿੰਨਾ ਚਿਰ ਭਾਰਤੀ ਜਨਤਾ ਪਾਰਟੀ ਜਾਂ ਉਹਨਾਂ ਦੀ ਸਰਕਾਰ ਹੈ, ਜਿੰਨਾ ਚਿਰ ਅਸਲ ਮੁੱਦਿਆਂ ਤੇ ਪਹਿਰਾ ਨਹੀਂ ਦਿੰਦੀ, ਓਨਾ ਚਿਰ ਇਹ ਸੰਘਰਸ਼ ਇਵੇਂ ਹੀ ਜਾਰੀ ਰਹੂਗਾ।
ਸਰਕਾਰ ਦੀ ਮਨਸ਼ਾ ਤੁਹਾਨੂੰ ਕੀ ਨਜ਼ਰ ਆ ਰਹੀ ਹੈ?
ਸਰਕਾਰ ਦੀ ਮਨਸ਼ਾ ਚ ਖੋਟ ਆ। ਸਰਕਾਰ ਦੀ ਜੇ ਮਨਸ਼ਾ ਸਹੀ ਹੁੰਦੀ ਤੇ ਹੁਣ ਕੋਈ ਨਾ ਕੋਈ ਫੈਸਲਾ ਹੋ ਜਾਣਾ ਏ। ਸਰਕਾਰ ਕਾਰਪੋਰੇਟਾਂ ਦਾ ਪੱਖ ਪੂਰਦੀ ਆ, ਸਰਕਾਰ WTO ਦੀਆਂ ਨੀਤੀਆਂ ਲਾਗੂ ਕਰਦੀ ਆ, ਸਰਕਾਰ ਬੋਲਣ ਵਾਲਿਆਂ ਦੇ ਉੱਤੇ ਪਰਚੇ ਦਰਜ ਕਰਦੀ ਆ, ਸਰਕਾਰ ਜਿਹੜੇ ਆਪਣੇ ਕਿਸਾਨਾਂ ਮਜ਼ਦੂਰਾਂ ਨੂੰ ਵੱਖਵਾਦੀ, ਖਾਲਿਸਤਾਨੀ ਜਾਂ ਇਦਾਂ ਬਦਨਾਮ ਕਰਦੀ ਆ। ਇਹ ਸਰਕਾਰ ਆਪਣੇ ਦੇਸ਼ ਦੇ ਨਾਗਰਿਕਾਂ ਨੂੰ ਹੀ ਆਪਣੇ ਤੋਂ ਦੂਰ ਕਰ ਰਹੀ ਆ। ਸੋ ਸਰਕਾਰ ਨੇ ਜੋ ਉੱਥੇ ਸ਼ੰਭੂ ਬੈਰੀਅਰ ਦੇ ਉੱਤੇ, ਖਨੌਰੀ ਵਿਖੇ ਬੈਰੀਅਰ ਬਣਾਏ ਆ, Punjab ਨੂੰ ਇੱਕ ਅਲੱਗ ਥਲੱਗ ਸੂਬਾ ਬਣਾਤਾ, ਇਹ ਅੱਗ ਨਾਲ ਖੇਡ ਰਹੀ ਆ ਸਰਕਾਰ। ਅੱਗ ਨਾਲ ਖੇਡਣਾ ਬੰਦ ਕਰੇ ਤੇ ਲੋਕਾਂ ਦੀ ਗੱਲ ਸੁਣੇ।
ਅਗਲੀ ਰਣਨੀਤੀ ਕੀ?
ਅਗਲੀ ਰਣਨੀਤੀ ਜੋ SKM ਫੈਸਲਾ ਦਿੰਦਾ ਵਾ, ਉਸ ਤੇ ਭਾਰਤੀ ਕਿਸਾਨ ਏਕਤਾ ਉਗਰਾਹਾਂ ਇਨ ਬਿਨ ਪਹਿਰਾ ਦਊ।
ਇਹ ਸਨ ਸੰਯੁਕਤ ਕਿਸਾਨ ਮੋਰਚਾ ਦੇ ਜਿਹੜੇ ਆਗੂ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਆ, ਔਰ ਇਹਨਾਂ ਦਾ ਕਹਿਣਾ ਵਾ ਵੀ ਇਹ ਜਿਹੜਾ ਫੇਰ ਜਿਹੜਾ 3 ਦਿਨ ਵਾਸਤੇ ਜਿਹੜਾ ਵਾ ਟੋਲ ਪਲਾਜ਼ਾ ਤੇ ਜਿਹੜਾ ਅੰਦੋਲਨ ਜਿਹੜਾ ਵਧਾਇਆ ਗਿਆ ਵਾ, ਔਰ ਇਹਨਾਂ ਦਾ ਕਿਹਾ ਵਾ ਵੀ ਇਹ ਸਰਕਾਰ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੇਗਾ ਕਿ ਜਿਹੜੀ ਸਰਕਾਰ ਵੱਲੋਂ ਜਿਹੜੀ ਕਿਹੜੀਆਂ ਨੀਤੀ ਅਪਣਾਈ ਜਾਂਦੀ ਹੈ। ਔਰ ਇਹਨਾਂ ਨੇ ਇਹ ਗੱਲ ਕਹੀ ਆ ਵੀ ਸਿਆਸਤ ਜਿਹੜੀ ਆ ਸਰਕਾਰ ਕਰ ਰਹੀ ਆ, ਸਰਕਾਰ ਨੇ ਕੋਈ ਗੱਲ ਜਿਹੜੀ ਮੰਨਣ ਦੀ ਨਹੀਂ ਹੈਗੀ, ਜਿਸ ਨੂੰ ਲੈ ਕੇ ਅੱਜ ਗੱਲ ਲਮਕਾਈ ਜਾ ਰਹੀ ਆ। ਜੰਡਿਆਲਾ ਗੁਰੂ ਤੋਂ ਲਿਵਿੰਗ ਇੰਡੀਆ ਚੈਨਲ ਲਈ ਅਸ਼ਵਨੀ ਸ਼ਰਮਾ ਦੀ।